ਉਹਨੇ ਪੰਜਾਬ ਦੇ ਵਿੱਚ ਬਹੁਤ ਗੰਦ ਪਾਇਆ ਹੋਇਆ ਸੀਗਾ।
ਹਾਂਜੀ।
ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਉਹਨੂੰ ਇੱਕ ਵਾਰੀ ਸਮਝਾਇਆ ਵੀ ਆ, ਪਰ ਜਿਹਨੂੰ ਗੰਦ ਖਾਣ ਦੀ ਆਦਤ ਪੈ ਜੇ ਫਿਰ ਉਹ ਨਹੀਂ ਹਟਦਾ ਹੁੰਦਾ।
ਜੀ।
ਉਹ ਨਾ ਹਟੀ, ਸਿੰਘਾਂ ਨੇ ਉਹਨਾਂ ਨੂੰ ਸਮਝਾਇਆ ਪਰ ਬਾਜ਼ ਨਹੀਂ, ਫਿਰ ਸਿੰਘਾਂ ਨੇ ਉਹਦਾ ਸੋਧਾ ਲਾਤਾ। ਲੱਗਣਾ ਵੀ ਚਾਹੀਦਾ, ਜਿਹੜੇ ਹੋਰ ਨੇ ਬਹੁਤ ਸਾਰੇ ਬਲੌਗਰ ਨੇ ਜਿਹੜੇ ਉਹ ਸਮਝ ਲੈਣ, ਨਹੀਂ ਹੁਣ ਸਿੰਘ ਆਪਦੀ ਆਈ ਤੇ ਆ ਕੇ ਫਿਰ ਸੋਧਾ ਸਭ ਦਾ ਲੱਗੂਗਾ ਜੇ ਉਹ ਨਾ ਸਮਝੇ।
ਹਾਂਜੀ ਹਾਂਜੀ
ਜਿਹੜੇ ਉਹਦੇ ਨਾਲ ਜੁੜੇ ਹੋਏ ਸੀਗੇ ਉਹਦੇ ਉਹ ਆਈਡੀ ਊਡੀ ਨਾਲ, ਤੇ ਜਦੋਂ ਹੁਣ ਉਹ ਮਾਰਤੀ, ਕੋਈ ਨਾਲ ਲਾਸ਼ ਲੈਣ ਵੀ ਨਹੀਂ ਗਿਆ ਛੇਤੀ।
ਜੀ
ਜਿਹੜਾ ਕੋਈ ਗੰਦ ਪਰੋਸੂਗਾ ਫਿਰ ਉਹਦਾ ਇਸੇ ਤਰ੍ਹਾਂ ਸੋਧਾ ਲੱਗਦਾ ਰਹੂਗਾ। ਗੱਲ ਇਹ ਆ ਵੀ ਜਿਹੜਾ ਕੋਈ ਪੰਜਾਬ ਦੇ ਵਿੱਚ ਗੰਦ ਪਾਊਗਾ, ਚਾਹੇ ਉਹ ਕੋਈ ਪੰਜਾਬ ਦਾ ਚਾਹੇ ਕੋਈ ਬਾਹਰਲੇ ਸੂਬੇ ਦਾ, ਅਸੀਂ ਬਖਸ਼ਣਾ ਕੋਈ ਨਹੀਂ। ਪੰਜਾਬ ਗੁਰਾਂ ਦੇ ਨਾਂ ਤੇ ਵਸਦਾ। ਜਿਹੜੇ ਇਹੋ ਜਿਹੇ ਬਲੌਗਰ ਗੰਦ ਪਾਉਂਦੇ ਨੇ ਉਹਨਾਂ ਨੂੰ ਖੁੱਲੀ ਛੁੱਟੀ ਦੇ ਰੱਖੀ ਆ ਵੀ ਤੁਸੀਂ ਪਾਈ ਜਾਓ ਜਿੰਨਾ ਮਰਜ਼ੀ ਗੰਦ, ਤੁਹਾਨੂੰ ਕੋਈ ਰੋਕ ਟੋਕ ਨਹੀਂ।
ਹਾਂਜੀ। ਤੁਸੀਂ ਵੇਖ ਰਹੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ। ਦੋਸਤੋ, ਗੱਲ ਕਰਦੇ ਹਾਂ ਬਠਿੰਡਾ ਦੇ ਵਿੱਚ ਪ੍ਰਵਾਸੀ ਔਰਤ ਜਿਹੜੀ ਕਮਲ ਕੌਰ ਸੀ, ਉਸ ਦਾ ਕਤਲ ਹੋਇਆ ਹੈ। ਸੋ ਦੋਸਤੋ, ਇਹ ਜਿਹੜੀ ਔਰਤ ਸੀਗੀ ਕਮਲ ਕੌਰ ਭਾਬੀ, ਜਿਸ ਦੇ ਨਾਂ ਨਾਮ ਦੇ ਨਾਲ ਜਾਣੀ ਜਾਂਦੀ ਸੀ ਬਠਿੰਡਾ ਦੇ ਵਿੱਚ, ਉਸ ਦਾ ਕਤਲ ਹੋ ਗਿਆ ਹੈ। ਸੋ ਇਸ ਔਰਤ ਦਾ ਕੰਮ ਸੀ ਅਸ਼ਲੀਲ ਵੀਡੀਓ ਪਾਉਣਾ, ਮੀਡੀਆ ਤੇ ਕੌਣ ਸੀਗਾ, ਜਿਸ 'ਚ ਇਹ ਪ੍ਰਵਾਸੀ ਔਰਤ ਕਮਲ ਕੌਰ ਭਾਬੀ ਦੇ ਨਾਮ ਨਾਲ ਜਾਣੀ ਜਾਂਦੀ ਸੀ, ਅਸ਼ਲੀਲ ਵੀਡੀਓ ਪਾਉਂਦੀ ਸੀ, ਪੰਜਾਬ ਦੇ ਸੱਭਿਆਚਾਰਕ ਨੂੰ ਗੰਧਲਾ ਕੀਤਾ ਜਾ ਰਿਹਾ ਸੀ। ਸੋ ਮੇਰੇ ਨਾਲ ਵਿਚਾਰ ਚਰਚਾ ਕਰਨ ਲਈ ਬਾਬਾ ਰਾਜਾ ਰਾਜ ਸਿੰਘ ਜੁੜੇ ਨੇ। ਸੋ ਬਾਬਾ ਰਾਜਾ ਰਾਜ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਸਵਾਗਤ ਹੈ।
ਧੰਨਵਾਦ ਜੀ।
ਸੋ ਬਾਬਾ ਰਾਜਾ ਰਾਜ ਸਿੰਘ ਜੀ, ਸਵਾਲ ਬਹੁਤ ਵੱਡਾ ਹੈਗਾ ਵੀ ਪੰਜਾਬ ਦਾ ਜਿਹੜਾ ਸੱਭਿਆਚਾਰ ਸੀਗਾ ਜਾਂ ਪੰਜਾਬ ਦਾ ਜਿਹੜਾ ਇਤਿਹਾਸ ਸੀਗਾ ਬਹੁਤ ਵੱਡਾ ਹੈ, ਸਾਰੀ ਦੁਨੀਆ ਜਾਣਦੀ ਹੈ ਪੰਜਾਬ ਦੇ ਇਤਿਹਾਸ ਨੂੰ। ਪਰ ਬਠਿੰਡਾ ਦੇ ਵਿੱਚ ਜਿਹੜੀ ਪ੍ਰਵਾਸੀ ਔਰਤ ਕਮਲ ਕੌਰ ਦੇ ਨਾਮ ਨਾਲ ਜਾਣੀ ਜਾਂਦੀ ਸੀ, ਤੇ ਲੇਕਿਨ ਇੱਕ ਗੱਲ ਹੈਗੀ, ਕੌਰ ਨਾਮ ਲਾ ਕੇ ਪੰਜਾਬ ਦੀਆਂ ਔਰਤਾਂ ਨੂੰ ਬਦਨਾਮ ਕਰ ਰਹੀ ਸੀਗੀ, ਉਸ ਦਾ ਕਤਲ ਹੋ ਗਿਆ ਹੈ, ਜਿਸ 'ਚ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਅਤੇ ਦੋ ਸਾਥੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਹ ਸਾਰੀ ਜਿਹੜੀ ਘਟਨਾ ਵਾਪਰੀ ਉਸ ਬਾਰੇ ਤੁਸੀਂ ਕੀ ਕਹੋਗੇ ਜੀ?
ਦੇਖੋ
ਜੀ ਜੀ।
ਜਿਹੜਾ ਉਹ ਕੰਚਨ ਕੁਮਾਰੀ ਦਾ ਕਤਲ ਹੋਇਆ,
ਹਾਂਜੀ,
ਉਹਨੇ ਪੰਜਾਬ ਦੇ ਵਿੱਚ ਬਹੁਤ ਗੰਦ ਪਾਇਆ ਹੋਇਆ ਸੀਗਾ।
ਹਾਂਜੀ।
ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਉਹਨੂੰ ਇੱਕ ਵਾਰੀ ਸਮਝਾਇਆ ਵੀ ਆ ਤੇ ਉਹਨੂੰ ਪੈਸੇ ਪੂਸੇ ਵੀ ਦਿੱਤੇ ਵੀ ਤੂੰ ਇਹ ਛੱਡ ਦੇ ਕੰਮ, ਇਹ ਚੰਗਾ ਨਹੀਂ ਹੈਗਾ, ਪੰਜਾਬ ਦੇ ਵਿੱਚ ਗੰਦ ਪਰੋਸਣਾ, ਨੌਜਵਾਨ ਬੱਚੇ ਬੱਚਿਆਂ ਨੂੰ ਗਲਤ ਰਾਹ ਤੇ ਲਾਉਣਾ, ਇਹ ਠੀਕ ਨਹੀਂ ਤੇਰੇ ਵਾਸਤੇ।
ਹਾਂਜੀ ਹਾਂਜੀ, ਜੀ ਹਾਂਜੀ,
ਚਲੋ ਉਦੋਂ ਉਹਨੇ ਕਹਿਤਾ ਵੀ ਮੈਂ ਨਹੀਂ ਕਰਦੀ, ਪਰ ਜਿਹਨੂੰ ਗੰਦ ਖਾਣ ਦੀ ਆਦਤ ਪੈ ਜੇ ਫਿਰ ਉਹ ਨਹੀਂ ਹਟਦਾ ਹੁੰਦਾ।
ਜੀ।
ਉਹ ਨਾ ਹਟੀ, ਸਿੰਘਾਂ ਨੇ ਉਹਨਾਂ ਨੂੰ ਸਮਝਾਇਆ ਪਰ ਬਾਜ਼ ਨਹੀਂ, ਫਿਰ ਸਿੰਘਾਂ ਨੇ ਉਹਦਾ ਸੋਧਾ ਲਾਤਾ।
ਜੀ ਜੀ।
ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਸਾਥੀਆਂ ਨੇ ਕਹਿਤਾ ਵੀ ਅਸੀਂ ਸੋਧੀ ਆ, ਉਹਨਾਂ ਨੇ ਆਪਣੀ ਗ੍ਰਿਫਤਾਰੀ ਵੀ ਦੇਤੀ।
ਜੀ ਜੀ।
ਤੇ ਦੇਖੋ ਇਹ ਜਿਹਾ ਪੰਜਾਬ ਦਾ ਜਿਹੜਾ ਸੱਭਿਆਚਾਰ ਆ, ਇੱਕ ਸਾਫ ਸੁਥਰਾ ਸੱਭਿਆਚਾਰ ਆ। ਜਿਹੜੇ ਇੱਥੇ ਪੰਜਾਬ ਦੇ ਵਿੱਚ ਗੰਦ ਪਾਉਣਗੇ, ਚਾਹੇ ਪੰਜਾਬ ਦੇ ਲੋਕ ਨੇ, ਜਿਹੜੇ ਬੱਚੇ ਬੱਚੀਆਂ ਨੇ, ਉਹਨਾਂ ਨੂੰ ਸਮਝਣਾ ਚਾਹੀਦਾ।
ਹਾਂਜੀ ਹਾਂਜੀ ਜੀ।
ਤੇ ਦੇਖੋ, ਸਮਾਜ ਦੇ ਵਿੱਚ ਜਿਹੜਾ ਕੋਈ ਚੰਗਾ ਕੰਮ ਕਰਦਾ ਲੋਕ ਉਹਦੀ ਸਲਾਹਨਾ ਕਰਦੇ ਨੇ, ਜਿਹੜਾ ਕੋਈ ਮਾੜਾ ਕੰਮ ਕਰਦਾ ਲੋਕ ਉਹਨੂੰ ਮਾੜਾ ਹੀ ਕਹਿੰਦੇ ਨੇ। ਹੁਣ ਸਭ ਨੇ ਕਿਹਾ ਤਕਰੀਬਨ ਨੱਬੇ ਪਰਸੈਂਟ ਜਿਹੜੇ ਲੋਕ ਨੇ ਉਹ ਇਸ ਕੰਮ ਨੂੰ ਠੀਕ ਕਹਿ ਰਹੇ ਨੇ ਵੀ ਜੋ ਕੁਛ ਹੋਇਆ ਠੀਕ ਕਰਿਆ।
ਜੀ।
ਜਦੋਂ ਕੋਈ ਹੱਥ ਪਾਣੀ ਸਿਰ ਦੇ ਉੱਤੇ ਲੰਘਦੇ ਫਿਰ ਤਾਂ ਕੋਈ ਹੱਥ ਕੰਡਾ ਮਾਰਨਾ ਹੀ ਪੈਂਦਾ ਨਾ ਬੰਦੇ ਨੂੰ।
ਹਾਂਜੀ ਹਾਂਜੀ।
ਨਹੀਂ ਹਟਦੇ, ਨਾ ਸਮਝਦੇ, ਫਿਰ ਸਿੰਘਾਂ ਨੇ ਸੋਧਾ ਲਾਤਾ ਤੇ ਲੱਗਣਾ ਵੀ ਚਾਹੀਦਾ।
ਜੀ।
ਜਿਹੜੇ ਹੋਰ ਨੇ ਬਹੁਤ ਸਾਰੇ ਬਲੌਗਰ ਨੇ ਜਿਹੜੇ ਉਹ ਸਮਝ ਲੈਣ, ਨਹੀਂ ਹੁਣ ਸਿੰਘ ਆਪਦੀ ਆਈ ਤੇ ਆ ਕੇ ਫਿਰ ਸੋਧਾ ਸਭ ਦਾ ਲੱਗੂਗਾ ਜੇ ਉਹ ਨਾ ਸਮਝੇ।
ਹਾਂਜੀ। ਹਾਂਜੀ।
ਇਸ ਕਰਕੇ ਜੋ ਕੀਤਾ ਉਹਨਾਂ ਨੇ ਬਹੁਤ ਵਧੀਆ ਕੀਤਾ।
ਜੀ।
ਦੇਖੋ, ਇਹੋ ਜਿਹਾ ਹੋਣਾ ਚਾਹੀਦਾ ਜੀਵਨ ਜਿਹਦੇ ਨਾਲ ਉਹਦੇ ਜਿਹੜੇ ਬਲੌਗਰ ਸੀਗੇ, ਜਿਹੜੇ ਉਹਦੇ ਲੋਕ ਸੀ, ਆਹ ਕਹਿੰਦੇ ਹੁੰਦੇ ਨੇ ਫਾਲੋਵਰ, ਤਿੰਨ ਚਾਰ ਲੱਖ ਬੰਦਾ ਸੀਗਾ ਜਿਹੜੇ ਉਹਦੇ ਨਾਲ ਜੁੜੇ ਹੋਏ ਸੀਗੇ ਉਹਦੇ ਉਹ I D ਊਡੀ ਨਾਲ।
ਜੀ। ਹਾਂਜੀ ਹਾਂਜੀ। ਜੀ।
ਤੇ ਜਦੋਂ ਹੁਣ ਉਹ ਮਾਰਤੀ, ਕੋਈ ਨਾਲ ਲਾਸ਼ ਲੈਣ ਵੀ ਨਹੀਂ ਗਿਆ ਛੇਤੀ ਛੇਤੀ, ਕਿਸੇ ਨੇ ਹਾਮੀ ਵੀ ਨਹੀਂ ਭਰੀ। ਜੇ ਕੋਈ ਗਿਆ, ਇਹਦਾ ਹਾਲ ਹੋ ਗਿਆ, ਘਰਦਿਆਂ ਨੇ ਉਹਦੇ ਘਰੇ ਵੀ ਨਹੀਂ ਸਿੱਧੇ ਬਠਿੰਡੇ ਤੋਂ ਜਿਹੜੇ ਹੈਗੇ ਆ ਉਹਨੂੰ ਸ਼ਮਸ਼ਾਨ ਘਾਟ ਦੇ ਵਿੱਚ ਲਿਜਾ ਕੇ ਉਹਦੀ ਜਿਹੜਾ ਉਹਨੂੰ ਫੂਕਿਆ ਗਿਆ।
ਜੀ।
ਤੇ ਜੇ ਚੰਗੇ ਕੰਮ ਕੀਤੇ ਹੁੰਦੇ ਫਿਰ ਉਹਦੇ ਨਾਲ ਲੋਕ ਜਾਂਦੇ, ਇਕੱਲੇ ਵਿਊਆਂ ਨਾਲ ਜਾਂ ਲੋਕਾਂ ਦੇ ਫਲੋਵਰਾਂ ਨਾਲ ਨਹੀਂ ਨਾ ਗੱਲ ਬਣਦੀ। ਜਿਹੜੇ ਗੰਦ ਦੇਖਦੇ ਨੇ ਉਹਨਾਂ ਨੇ ਜੋ ਉਹਨਾਂ ਨੂੰ ਫਿਰ ਜਾਣਾ ਚਾਹੀਦਾ ਸੀ, ਉਹਨੂੰ ਉਹਦੇ ਮਗਰ ਕੋਈ ਨਹੀਂ ਗਿਆ।
ਜੀ।
ਜੇ ਕਿਸੇ ਦਾ ਚੰਗਾ ਜੀਵਨ ਹੋਊਗਾ ਤਾਂ ਹੀ ਲੋਕ ਮਗਰ ਜਾਂਦੇ ਨੇ, ਨਹੀਂ ਘਰ ਦੇ ਵੀ ਨਹੀਂ ਜਾਂਦੇ, ਛੇਤੀ ਛੇਤੀ ਘਰੇ ਵੀ ਨਹੀਂ ਬਾੜਿਆ ਉਹਨੂੰ।
ਜੀ।
ਤੇ ਇਸ ਕਰਕੇ ਚੰਗੇ ਕੰਮ ਕਰਨੇ ਚਾਹੀਦੇ ਨੇ ਜਿਹੜੇ ਪੰਜਾਬ ਦੇ ਬਲੌਗਰ ਨੇ, ਚੰਗੀਆਂ ਵੀਡੀਓ ਪਾਉਣੇ ਜਿਹਨੂੰ ਕੋਈ ਪਰਿਵਾਰ ਦੇ ਵਿੱਚ ਬੈਠ ਕੇ ਦੇਖ ਸਕੇ, ਇਹੋ ਜਿਹੇ ਸਮਾਜ ਨੂੰ ਸੇਧ ਦੇਣ ਵਾਲੀਆਂ ਕੋਈ ਤੁਸੀਂ ਆਪਦੀਆਂ ਵੀਡੀਓ ਬਣਾ ਕੇ ਪਾਓ।
ਜੀ।
ਜਿਹੜਾ ਕੋਈ ਗੰਦ ਪਰੋਸੂਗਾ ਫਿਰ ਉਹਦਾ ਇਸੇ ਤਰ੍ਹਾਂ ਸੋਧਾ ਲੱਗਦਾ ਰਹੂਗਾ।
ਜੀ। ਬਾਬਾ ਜੀ, ਇੱਥੇ ਇੱਕ ਸਵਾਲ ਹੈਗਾ ਵੀ ਜਿਹੜੇ ਲੋਕ ਚੰਗੇ ਇਤਿਹਾਸ ਬਾਰੇ ਜਾਣਕਾਰੀ ਦਿੰਦੇ ਨੇ ਜਾਂ ਕੋਈ ਚੰਗੀ ਸ- ਸੇਧ ਵਾਲੀ ਗੱਲ ਪਾਉਂਦੇ ਨੇ, ਉੱਥੇ ਲੋਕ ਬਹੁਤ ਘੱਟ ਜੁੜਦੇ ਨੇ ਤੇ ਇੱਥੇ ਬੜੀ ਛੇਤੀ ਜੁੜ ਜਾਂਦੇ ਨੇ ਲੋਕ ਇਹੋ ਜਿਹੇ ਲੋਕਾਂ ਨਾਲ।
ਫਿਰ ਜੁੜਨ ਵਾਲੇ ਹੁਣ ਕਿਉਂ ਮਗਰ ਉਹਦੇ ਗਏ, ਉੱਥੇ ਜਾਂਦੇ ਨਾ ਉਹਦੇ ਸਿਵਿਆਂ ਦੇ ਵਿੱਚ ਜਾਂਦੇ ਤਾਂ ਸੰਸਕਾਰ ਕਰਾਉਂਦੇ।
ਜੀ। ਹਾਂਜੀ।
ਇਹਦਾ ਤਮਾਸ਼ਾ ਦੇਖਣ ਵਾਲੇ ਲੋਕ ਨੇ, ਗੰਦ ਦੇਖਣ ਵਾਲੇ ਲੋਕ ਨੇ।
ਜੀ।
ਸਾਨੂੰ ਪੰਜਾਬ ਦੇ ਨੌਜਵਾਨਾਂ ਨੂੰ, ਬੱਚੇ ਬੱਚੇ ਨੂੰ ਸਮਝਣਾ ਚਾਹੀਦਾ, ਸਾਡਾ ਇਹ ਸੱਭਿਆਚਾਰ ਨਹੀਂ ਹੈ।
ਹਾਂਜੀ। ਜੀ।
ਅਸੀਂ ਪੰਜਾਬ ਦੇ ਜੰਮੇ ਜਾਏ ਹਾਂ, ਗੁਰਾਂ ਦੇ ਨਾਮ ਤੇ ਪੰਜਾਬ ਵਸਦਾ ਹੈ।
ਹਾਂਜੀ।
ਤੇ ਸਾਨੂੰ ਸੇਧ ਲੈਣੀ ਚਾਹੀਦੀ ਆ ਸਾਡੇ ਵੱਡੇ ਬਜ਼ੁਰਗਾਂ ਤੋਂ ਵੀ ਕੀ ਕਰਦੇ ਰਹੇ ਨੇ ਉਹ।
ਜੀ।
ਸਾਡੀਆਂ ਦਲੇਰ ਮਾਤਾ ਭਾਗੋ ਵਰਗੀਆਂ, ਬੀਬੀ ਸਵਰਨ ਜੀਤ ਕੌਰ ਵਰਗੀਆਂ ਜਿਹੜੀਆਂ ਸਿੰਘਣੀਆਂ ਹੋਈਆਂ ਨੇ, ਬੀਬੀ ਸਰਨ ਕੌਰ, ਇਹੋ ਜਿਹੀਆਂ ਸਿੰਘਣੀਆਂ ਜਿਹੜੀਆਂ ਹੋਈਆਂ ਨੇ, ਉਹਨਾਂ ਤੋਂ ਪ੍ਰੇਰਣਾ ਲੈਣੀ ਚਾਹੀਦੀ ਹੈ, ਨਾ ਕਿ ਇਹੋ ਜਿਹੇ ਗੰਦ ਪਰੋਸਣ ਵਾਲਿਆਂ ਤੋਂ।
ਹਾਂਜੀ। ਹਾਂਜੀ। ਜੀ। ਜੀ।
ਜਿਨ੍ਹਾਂ ਨੇ ਸਮਾਜ ਨੂੰ ਸੇਧ ਦੇਣੀ ਆ ਉਹਨਾਂ ਦਾ ਸਤਿਕਾਰ ਕਰਨਾ ਚਾਹੀਦਾ, ਉਹਨਾਂ ਨੂੰ ਦੇਖਣਾ ਚਾਹੀਦਾ।
ਹਾਂਜੀ।
ਜਿਨ੍ਹਾਂ ਨੇ ਗੰਦ ਪਰੋਸਣਾ
ਜੀ।
ਉਹਨਾਂ ਨੂੰ ਫਾਲੋ ਨਹੀਂ ਕਰਨਾ ਚਾਹੀਦਾ।
ਜੀ ਜੀ। ਸੋ ਬਾਬਾ ਜੀ, ਸਵਾਲ ਅਗਲਾ ਹੈਗਾ ਵੀ ਜਿਵੇਂ ਪ੍ਰਵਾਸੀ ਲੋਕਾਂ ਦਾ ਪੰਜਾਬ ਦੇ ਵਿੱਚ ਆ ਕੇ ਰਹਿਣਾ, ਪੱਕੀਆਂ ਰਿਹਾਇਸ਼ਾਂ ਬਣਾ ਲੈਣੀਆਂ, ਵੱਡੇ ਵੱਡੇ ਕਾਰੋਬਾਰ ਕਰ ਲੈਣੇ, ਜਿਹੜੇ ਇਹਨਾਂ ਦੀ ਦਿਨੋਂ ਦਿਨ ਜਿਹੜੀ ਗਿਣਤੀ ਇਹਨਾਂ ਦੀ ਅੱਗੇ ਵੱਧ ਰਹੀ ਹੈਗੀ, ਉਸ ਬਾਰੇ ਕੀ ਕਹੋਗੇ?
ਵੀ ਹੁਣ ਜਦੋਂ ਪੰਜਾਬ ਦੇ ਲੋਕ ਪੰਜਾਬ ਛੱਡ ਕੇ ਚਲੇ ਜਾਣੇ, ਕਿਸੇ ਨੇ ਤਾਂ ਇੱਥੇ ਆ ਕੇ ਘਰ ਪੂਰਾ ਕਰਨਾ ਹੀ ਆ ਨਾ।
ਜੀ।
ਕੋਈ ਤਾਂ ਆਊਗਾ ਹੀ ਇੱਥੇ।
ਜੀ।
ਹੁਣ ਇੱਥੇ ਦੇਖੋ, ਅਸੀਂ ਵੀ ਬਾਹਰਲੇ ਦੇਸ਼ਾਂ ਦੇ ਵਿੱਚ ਜਾਂਦੇ ਹਾਂ, ਜੇ ਅਸੀਂ ਜਾ ਕੇ ਉੱਥੇ ਗੰਦ ਪਾਵਾਂਗੇ ਫਿਰ ਉੱਧਰ ਦੇ ਲੋਕ ਸਾਨੂੰ ਥੋੜ੍ਹਾ ਬਖਸ਼ਣਗੇ।
ਜੀ।
ਇੱਥੇ ਆਉਣ ਆਉਣ ਨੂੰ ਕੋਈ ਰੋਕਦਾ ਨਹੀਂ ਹੈਗਾ। ਬਥੇਰੇ ਅਸੀਂ ਵੀ ਸਾਡੇ ਪੰਜਾਬ ਦੇ ਬੰਦੇ ਵੀ ਦੂਰੇ ਪਾਸੇ ਜਾਂਦੇ ਨੇ, ਸਾਡੇ ਜਿਹੜੇ ਪੰਜਾਬ ਦੇ ਵਿੱਚ ਆਉਂਦੇ ਨੇ ਕੋਈ ਬਾਹਰਲੀਆਂ ਸੂਬਿਆਂ ਦੇ ਵਿੱਚੋਂ, ਹੈ ਤਾਂ ਦੇਸ਼ ਇੱਕੋ ਹੀ ਹੈ ਨਾ।
ਹੂੰ। ਬਾਬਾ ਜੀ, ਮੇਰਾ ਸਵਾਲ ਇਹ ਹੈਗਾ ਵੀ ਹੈਗਾ ਸੀਗਾ ਵੀ ਜਿਹੜੇ ਪੰਜਾਬ ਦੇ ਲੋਕ ਨੇ ਪੰਜਾਬ ਨੂੰ ਛੱਡ ਕੇ ਜਾਂਦੇ ਆ, ਉਹਨਾਂ ਦੇ ਬਾਹਰ ਜਾ ਕੇ ਫੋਰਨ ਦੇ ਵਿੱਚ ਹਜ਼ਾਰਾਂ ਡਾਲਰ ਰੁਪਈਆ ਬਣਦਾ ਹੈ, ਇਸ ਕਰਕੇ ਪੰਜਾਬ ਨੂੰ ਛੱਡ ਕੇ ਜਾਂਦੇ ਆ ਜੀ।
ਦੇਖੋ, ਜਿਹੜੇ ਜਿਹੜੇ ਬਾਹਰਲੇ ਸੂਬਿਆਂ ਦੇ ਵਿੱਚ ਹੁਣ ਇੱਥੇ ਆਉਂਦੇ ਨੇ ਸਾਡੇ ਕੋਲੇ, ਯੂਪੀ ਤੋਂ ਆ ਗਿਆ, ਉਹਨਾਂ ਦੇ ਵੀ ਇੱਥੇ ਰੁਪਈਏ ਬਣਦੇ ਹੀ ਨੇ, ਤਾਂ ਹੀ ਉਹਨਾਂ ਦਾ ਤਾਂ ਇਹੀ ਕੰਟਰੀ ਬਾਹਰਲਾ, ਉੱਥੇ ਉਹ ਭੁੱਖੇ ਮਰਦੇ ਫਿਰਦੇ ਨੇ।
ਹਾਂਜੀ। ਜੀ ਜੀ। ਜੀ।
ਅਸੀਂ ਯੂਪੀ 'ਚ ਵੀ ਜਾ ਕੇ ਦੇਖਿਆ, ਬਿਹਾਰ 'ਚ ਵੀ ਜਾ ਕੇ ਦੇਖਿਆ, ਉੱਥੇ ਲੋਕ ਭੁੱਖੇ ਮਰਦੇ ਨੇ।
ਹਾਂਜੀ।
ਉਹ ਇੱਥੇ ਆਉਂਦੇ ਨੇ ਪੰਜਾਬ ਦੇ ਵਿੱਚ, ਰੇਹੜੀਆਂ ਲਾ ਕੇ ਇੱਥੇ ਆ ਕੇ ਆਪਣੇ ਪਲਾਟ ਵੀ ਖਰੀਦ ਲੈਂਦੇ ਨੇ, ਆਪਦੇ ਜਵਾਕ ਵੀ ਵਿਆਹ ਲੈਂਦੇ ਨੇ, ਆਪਦੇ ਕਾਰੋਬਾਰ ਤਕੜੇ ਕਰ ਲੈਂਦੇ ਨੇ।
ਜੀ। ਹਾਂਜੀ।
ਤੇ ਸਾਡੇ ਪੰਜਾਬੀ ਇੱਥੇ ਵਿਹਲੇ ਤੁਰੇ ਫਿਰਦੇ ਨੇ, ਉਹ ਸ਼ਰਮ ਮੰਨਦੇ ਨੇ।
ਜੀ।
ਇੱਥੇ ਇੱਕ ਪੰਜਾਬ ਦੇ ਵਿੱਚ ਕੰਮ ਕਰਨੀ ਹੈ ਸ਼ਰਮ ਮੰਨਦੇ ਨੇ, ਬਾਹਰਲੇ ਜਿਹੜੇ ਦੇਸ਼ਾਂ ਦੇ ਵਿੱਚ ਜਾ ਕੇ ਉੱਥੇ ਫਲ ਤੋੜਦੇ ਫਿਰਦੇ ਨੇ, ਹੂੰ ਉੱਥੇ ਕੰਮ ਕਰਦੇ ਫਿਰਦੇ ਨੇ, ਮਿਸਤਰੀ ਪੁਣੇ ਦਾ ਕੰਮ ਕਰਦੇ ਨੇ, ਹੋਰ ਸਾਰੇ ਉੱਥੇ ਕੰਮ ਕਰਦੇ ਨੇ, ਉੱਥੇ ਕੰਮ ਕਰਨਾ ਸ਼ਾਨ ਸਮਝਦੇ ਨੇ।
ਹਾਂਜੀ। ਜੀ ਜੀ।
ਇੱਥੇ ਪੰਜਾਬ ਦੇ ਵਿੱਚ ਕੰਮ ਕਰਨਾ ਇਹ ਆਪਦੀ ਬੇਇੱਜ਼ਤੀ ਮਹਿਸੂਸ ਕਰਦੇ ਨੇ।
ਜੀ।
ਜੇ ਸਾਡੇ ਪੰਜਾਬ ਦੇ ਨੌਜਵਾਨ ਪੰਜਾਬੀ ਸਮਝਣ ਜਾਣ ਇਹ ਗੱਲਾਂ ਨੂੰ, ਤੇ ਸਾਡਾ ਤਾਂ ਇੱਥੇ ਹੀ ਸਾਰਾ ਕੁਛ, ਮਿਹਨਤ ਤਾਂ ਉੱਥੇ ਵੀ ਕਰਨੀ, ਮਿਹਨਤ ਇੱਥੇ ਵੀ ਕਰਨੀ ਆ।
ਜੀ। ਜੀ।
ਇਸ ਕਰਕੇ ਜਿਹੜਾ ਕੋਈ ਚਲੋ ਆਉਂਦਾ ਉਹ ਆਪਦਾ ਕੰਮਕਾਰ ਕਰਦਾ, ਅਸੀਂ ਵੀ ਬਾਹਰੇ ਜਾ ਕੇ ਕਰਦੇ ਹਾਂ। ਗੱਲ ਇਹ ਆ ਵੀ ਜਿਹੜਾ ਕੋਈ ਪੰਜਾਬ ਦੇ ਵਿੱਚ ਗੰਦ ਪਾਊਗਾ, ਚਾਹੇ ਉਹ ਕੋਈ ਪੰਜਾਬ ਦਾ ਚਾਹੇ ਕੋਈ ਬਾਹਰਲੇ ਸੂਬੇ ਦਾ, ਅਸੀਂ ਬਖਸ਼ਣਾ ਕੋਈ ਨਹੀਂ। ਪੰਜਾਬ ਗੁਰਾਂ ਦੇ ਨਾਂ ਤੇ ਵਸਦਾ। ਬਸ ਅਸੀਂ ਤਾਂ ਇਹੀ ਬੇਨਤੀਆਂ ਕਰਦੇ ਹਾਂ ਤੇ ਉਹ ਸਮਝਣ ਇਸ ਗੱਲਾਂ ਨੂੰ।
ਜੀ।
ਹਾਂਜੀ,
ਜੀ। ਬਾਬਾ ਜੀ, ਅਗਲਾ ਸਵਾਲ ਮੈਂ ਕਰਦਾ ਵੀ ਸਾਡੇ ਜਿਹੜੇ ਪਰਿਵਾਰ ਹੈਗੇ ਨੇ ਕਈ ਪੰਜਾਬ ਦੇ, ਕਈ ਭੈਣਾਂ ਸਿੱਖ ਧਰਮਾਂ 'ਚ ਜਿਹੜੀਆਂ ਪੈਦਾ ਹੋਈਆਂ ਨੇ, ਉਹਨਾਂ ਨੇ ਵੀ ਆਪਣੇ ਸੋਸ਼ਲ ਮੀਡੀਆ ਤੇ ਅਕਾਊਂਟ ਬਣਾਏ ਹੋਏ ਨੇ, ਅੱਧ ਨੰਗੇ ਕੱਪੜੇ ਜਿਹੜੇ ਪਾ ਕੇ ਅਸ਼ਲੀਲ ਵੀਡੀਓ ਪਾਉਂਦੀਆਂ ਆਪਾਂ ਵੇਖਦੇ ਹੈਗੇ ਹਾਂ, ਉਹਨਾਂ ਬਾਰੇ ਕੀ ਕਹੋਗੇ?
ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਤੁਸੀਂ ਇਹ ਕੰਮ ਛੱਡ ਦਿਓ ਭਾਈ। ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਵੀ ਕਹਿਤਾ, ਚੇਤਾਵਨੀ ਵੀ ਦਿੱਤੀ ਹੈ, ਠੀਕ ਆ ਨਾ?
ਜੀ।
ਨਹੀਂ ਫਿਰ ਸੋਧੇ ਲੱਗਣਗੇ, ਹੋਰ ਤਾਂ ਕੋਈ ਕੰਮ ਹੈ ਨਹੀਂ। ਹੋਰ ਅਸੀਂ ਕੀ ਕਰੀਏ ਜਦੋਂ ਇਹ ਨਹੀਂ ਹਟਦੇ? ਜਦੋਂ ਪਾਣੀ ਸਿਰ ਤੋਂ ਉੱਪਰ ਹੋ ਜਾਂਦਾ ਫਿਰ ਸੋਧਣਾ ਹੀ ਸੋਧਾ ਹੀ ਲਾਉਣਾ ਪੈਂਦਾ ਗਾ।
ਹਾਂਜੀ।
ਸੋਧੀ ਜਾਂਦੇ ਨੇ ਜਦੋਂ ਨਹੀਂ ਇਹ ਮੰਨਦੇ।
ਜੀ।
ਫਿਰ ਸਭ ਤੋਂ ਪਹਿਲਾਂ ਤਾਂ ਇਹਦੇ ਵਿੱਚ ਜਿਹੜਾ ਇਹ ਗੰਦ ਅਸ਼ਲੀਲਤਾ ਫੈਲਾਉਣ ਦਾ ਕੰਮ ਆ, ਇਹ ਸਰਕਾਰ ਦਾ। ਸਰਕਾਰ ਇਹਨਾਂ ਨੂੰ ਖੁੱਲ੍ਹੇ ਦੇ ਰਹੀ ਆ। ਜੇ ਕੋਈ ਬੰਦਾ ਆਮ ਕੋਈ ਸੱਚ ਦੀ ਗੱਲ ਕਰਦਾ, ਆਪਦਾ ਉਹਦਾ ਅਕਾਊਂਟ ਬਣਿਆ ਹੋਇਆ ਜਾਂ ਉਹਦਾ ਕੋਈ ਪੇਜ ਬਣਿਆ ਹੋਇਆ ਜਾਂ ਕਿਸੇ ਨੇ ਚੈਨਲ ਬਣਾ ਲਿਆ, ਉਹ ਪੰਜਾਬ ਦੇ ਲੋਕਾਂ ਦੀ ਗੱਲ ਕਰਦੇ ਨੇ, ਪੰਜਾਬ ਦੀ ਸੱਚਾਈ ਪੇਸ਼ ਕਰਦੇ ਨੇ, ਸਰਕਾਰਾਂ ਦੀਆਂ ਕਮੀਆਂ ਦੱਸਦੇ ਨੇ ਵੀ ਤੁਹਾਡੇ ਵਿੱਚ ਆਹ ਕਮੀਆਂ ਨੇ, ਲੋਕਾਂ ਨੂੰ ਆਹ ਲੋਕਾਂ ਦੇ ਹੱਕ ਦਿਖਾਏ ਜਾਂਦੇ ਨੇ ਵੀ ਹੱਕ ਮੰਗਦੇ ਨੇ ਜਦੋਂ ਲੋਕ ਆਪਦੇ ਪੇਜਾਂ ਤੇ ਗੱਲਾਂ ਕਰਦੇ ਨੇ, ਸਰਕਾਰ ਉਹਨਾਂ ਦੇ ਜਿਹੜੇ ਪੇਜ ਨੇ, ਉਹਨਾਂ ਦੀ ਆਈਡੀਆਂ ਨੇ, ਉਹ ਝੱਟ ਬੰਦ ਕਰ ਦਿੰਦੀ ਆ।
ਜੀ। ਜੀ ਜੀ ਜੀ।
ਜਿਹੜੇ ਇਹੋ ਜਿਹੇ ਬਲੌਗਰ ਗੰਦ ਪਾਉਂਦੇ ਨੇ, ਉਹਨਾਂ ਨੂੰ ਖੁੱਲੀ ਛੁੱਟੀ ਦੇ ਰੱਖੀ ਆ ਵੀ ਤੁਸੀਂ ਪਾਈ ਜਾਓ ਜਿੰਨਾ ਮਰਜ਼ੀ ਗੰਦ, ਤੁਹਾਨੂੰ ਕੋਈ ਰੋਕ ਟੋਕ ਨਹੀਂ।
ਹਾਂਜੀ ਜੀ ਜੀ
ਜੇ ਸਰਕਾਰ ਜਿਵੇਂ ਉਹਨਾਂ ਸੱਚ ਬੋਲਣ ਵਾਲਿਆਂ ਦੇ ਚੈਨਲਾਂ ਤੇ ਪਾਬੰਦੀ ਲੱਗ ਰਹੀ ਆ, ਜੇ ਸਰਕਾਰ ਇਹਨਾਂ ਬਲੌਗਰਾਂ ਦੇ ਜਦੋਂ ਕੋਈ ਗੰਦੀ ਵੀਡੀਓ ਪਾਉਂਦੇ ਨੇ ਉਹ ਨਾਲ ਦੀ ਨਾਲ ਬੈਨ ਕਰੇ, ਇਹਨਾਂ ਦੀ ਕੀ ਤਾਕਤ ਆ ਮੁੜ ਕੇ ਕੋਈ ਵੀਡੀਓ ਪਾ ਜਾਣ ਵੀ ਚੱਲਣ ਨਹੀਂ, ਚੱਲੀ ਨਹੀਂ ਜਾਂਦੀ।
ਜੀ ਬਿਲਕੁਲ ਜੀ ਬਿਲਕੁਲ।
ਇਹਦੇ ਵਿੱਚ ਸਰਕਾਰਾਂ ਦਾ ਵੀ ਬਰਾਬਰ ਦੀਆਂ ਦੋ ਹਿੱਸੇਦਾਰ ਨੇ ਇਹਦੇ ਪੰਜਾਬ ਨੂੰ ਗੰਧਲਾ ਕਰਨ ਵਾਸਤੇ।
ਜੀ
ਜੇ ਸਰਕਾਰਾਂ ਚਾਹਣ ਤਾਂ ਇਹ ਸਭ ਕੁਝ ਰੁਕ ਸਕਦਾ, ਪਰ ਸਰਕਾਰਾਂ ਨਹੀਂ ਚਾਹੁੰਦੀਆਂ ਪੰਜਾਬ ਨੂੰ ਜਿਹੜਾ ਉਹ ਗੰਦਗੀ ਵੱਲ ਸਰਕਾਰਾਂ ਹੀ ਤੱਕ ਰਹੀਆਂ ਨੇ।
ਜੀ ਜੀ। ਬਾਬਾ ਜੀ, ਅਖੀਰਲਾ ਸਵਾਲ ਕਰਦਾ, ਬਾਬਾ ਮਹਿਰੋਂ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾਈ ਸੀਗੀ, ਕਹਿੰਦੇ ਵੀ ਖਾਲਸਾ ਕਦੇ ਵੀ ਔਰਤ ਤੇ ਵਾਰ ਨਹੀਂ ਕਰਦਾ, ਪਰ ਜੇ ਇੱਕ ਔਰਤ ਸ਼ੈਤਾਨ ਦਾ ਰੂਪ ਧਾਰਨ ਕਰ ਲਵੇ, ਸਾਡੇ ਤਖਤਾਂ ਤੇ ਟੈਂਕ ਚੜ੍ਹੇ ਸੀ, ਉਹ ਵੀ ਸੋਧੀ ਗਈ, ਤੇ ਇਸ ਬਿਹਾਰਨ ਨੇ ਸਿੱਖ ਬੀਬੀਆਂ ਦਾ ਕੌਰ ਨਾਮ ਵਰਤ ਕੇ ਸਾਡਾ ਸਿੱਖ ਇਤਿਹਾਸ ਤੇ ਸੱਭਿਆਚਾਰ ਨੂੰ ਖਰਾਬ ਕੀਤਾ ਹੈ, ਇਹਨਾਂ ਨੂੰ ਸੋਧਾ ਲਾਉਣ 'ਚ ਵੀ ਕੋਈ ਹਰਜ ਨਹੀਂ ਸੀ। ਇਸ ਬਾਰੇ ਕੀ ਕਹੋਗੇ ਜੀ?
ਬਿਲਕੁਲ ਸਹੀ ਕਿਹਾ ਉਹਨੇ। ਫਿਰ ਉਹਨੂੰ ਜਿਹੜੇ ਕੋਈ ਜ਼ੁਲਮ ਕਰਦਾ, ਚਾਹੇ ਕੋਈ ਔਰਤ ਆ ਚਾਹੇ ਕੋਈ ਬੰਦਾ, ਜਿਹੜਾ ਜ਼ਾਲਮ ਆ ਤਾਂ ਜ਼ਾਲਮ ਹੀ ਆ ਨਾ।
ਜੀ ਹਾਂਜੀ।
ਜੇ ਇੰਦਰਾ ਗਾਂਧੀ ਨੇ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਢਾਹਿਆ, ਫਿਰ ਸਿੰਘਾਂ ਨੇ, ਭਾਈ ਬੇਅੰਤ ਸਿੰਘ, ਸਤਵੰਤ ਸਿੰਘ ਨੇ ਉਹਨਾਂ ਨੂੰ ਸੋਧਾ ਲਾਤਾ।
ਜੀ ਜੀ ਹਾਂਜੀ
ਕੱਲ੍ਹ ਨੂੰ ਫਿਰ ਉਹਤੇ ਵੀ ਸਵਾਲ ਚੱਕੇ ਜਾਣਗੇ ਵੀ ਉਹ ਕਿਉਂ ਮਾਰਤੀ, ਉਹ ਵੀ ਔਰਤ ਸੀ, ਪਰ ਉਹਨੇ ਸ਼ੈਤਾਨੀ ਰੂਪ ਧਾਰਨ ਕਰ ਲਿਆ ਸੀਗਾ, ਉਹਨਾਂ ਨੇ ਸਾਡੀ ਅਜ਼ਮਤ ਨੂੰ ਹੱਥ ਪਾਇਆ, ਉਹਨੂੰ ਵੀ ਸੋਧਣਾ ਪਿਆ। ਜਿਹੜੀ ਇਹ ਔਰਤ ਹੈ, ਇਹਨਾਂ ਨੇ ਪੰਜਾਬ ਦੀ ਜਿਹੜੀ ਹੈਗੀ ਆ ਪੰਜਾਬ ਨੂੰ ਗੰਧਲਾ ਕਰਤਾ।
ਜੀ
ਸਾਡੀ ਸਿੱਖ ਕੰਚਨ ਕੁਮਾਰੀ ਬਣ ਨੇ ਕਮਲ ਕੌਰ ਬਣ ਕੇ ਜਿਹੜਾ ਹੈਗਾ ਇਹ ਪੂਰੀ ਗੰਦ ਪਾਇਆ, ਤੇ ਇਹੋ ਜਿਹੇ ਜਿਹੜੀਆਂ ਬਲੌਗਰਾਂ ਨੇ ਬਖਸ਼ੀਆਂ ਨਹੀਂ ਜਾਣਗੀਆਂ।
ਹਾਂਜੀ ਜੀ ਜੀ
ਇਹ ਆਪਦੇ ਆਪ ਨੂੰ ਹੁਣ ਜਿਹੜੀਆਂ ਹੈਗੀਆਂ ਨੇ ਉਹ ਆਪਦੇ ਅਕਾਊਂਟ ਅਕੂੰਟ ਬੰਦ ਕਰ ਲੈਣ, ਅਸ਼ਲੀਲਤਾ ਫੈਲਾਉਣੀਆਂ ਬੰਦ ਕਰ ਦੇਣ।
ਜੀ ਜੀ ਜੀ
ਇਹ ਨਾ ਇਹ ਕੋਈ ਸਮਝੇ ਬਈ ਹੁਣ ਸਿੰਘ ਫੜੇ ਗਏ ਉਸ ਤੋਂ ਬਾਅਦ ਅਸੀਂ ਖੁੱਲੀ ਛੁੱਟੀ ਹੋ ਜੀ। ਇਹ ਤਾਂ ਗੁਰੂ ਨਾਨਕ ਦਾ ਥੜਾ ਇੱਕ ਗਿਆ ਦੂਜਾ ਖੜਾ, ਪਤਾ ਨਹੀਂ ਗੁਰੂ ਨਾਨਕ ਪਾਤਸ਼ਾਹ ਨੇ ਕਲਾ ਕਿਹਦੇ ਉੱਤੇ ਕਦਾ ਕਦੋਂ ਵਰਤਾ ਦੇਣੀ ਆ, ਕਦੋਂ ਕਿਹਤੇ ਸੇਵਾ ਲੈ ਸੇਵਾ ਲੈ ਲੈਣੀ ਆ।
ਹਾਂਜੀ
ਜਿਹੜੇ ਪੰਜਾਬ ਦੇ ਨੌਜਵਾਨ ਨੇ, ਖਾਲਸਾ ਪੰਥ ਉਹ ਜਾਗਦਾ, ਗੁਰਾਂ ਦੇ ਨਾਂ ਤੇ ਵਸਦਾ। ਇਸ ਕਰਕੇ ਜਿਹੜੇ ਬਲੌਗਰ ਬਲਾਗਰ ਨੇ ਇਹ ਸਮਝ ਲੈਣ ਤੇ ਆਪਦੇ ਆਪਣੇ ਜਿਹੜੇ ਅਕਾਊਂਟ ਨੇ ਉਹ ਬੰਦ ਕਰਨਾ।
ਬਿਲਕੁਲ ਜੀ। ਸੋ ਬਾਬਾ ਜੀ, ਜਿਸ ਤਰ੍ਹਾਂ ਤੁਸੀਂ ਕਮਲ ਕੌਰ ਭਾਬੀ ਦਾ ਜਿਹੜਾ ਅਕਾਊਂਟ ਸੀਗਾ ਬਠਿੰਡਾ ਦਾ, ਉਹਦੀ ਕਤਲ ਹੋ ਗਿਆ ਸੀਗਾ, ਉਹਦੀ ਤੁਸੀਂ ਜਾਣਕਾਰੀ ਦਿੱਤੀ ਦਰਸ਼ਕਾਂ ਨੂੰ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਬਾਬਾ ਜੀ।
ਵਾਹਿਗੁਰੂ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।